ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਨੂੰ ਭਦੌੜ, ਸੈਣਾ, ਛੰਨਾ ਗੁਲਾਬ ਸਿੰਘ ਵਾਲਾ ਨੇੜੇ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
ਠੀਕ ਆ।
ਹਾਂਜੀ।
ਕਿਹੜਾ ਸੂਆ ਸੂਈ ਹੈ ਬਾਈ?
ਦੂਜਾ ਸੂਆ ਸੂਈ ਜੀ।
ਕਦੋਂ ਸੂਈ ਹੈ ਬਾਈ?
ਇਹ 10-12 ਦਿਨਾਂ ਦੀ ਸੂਈ ਪਈ ਜੀ।
ਬੱਚਾ ਕੀ ਦਿੱਤਾ?
ਇਹ ਵੱਛੀ ਹੈ ਜੀ।
ਵੱਛੀ ਚੰਗੀ ਹੈ ਨਾ?
ਹਾਂਜੀ।
ਬੱਚਾ ਬਾਈ ਵੱਛੀ ਦਿੱਤੀ ਆ। ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਬਹੁਤ ਚੰਗੀ ਆ, ਡਾਇਮੰਡ ਪੀਸ ਆ ਨਾ?
ਹਾਂਜੀ।
ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ ਕਿ ਨਹੀਂ ਬਾਈ?
ਹਾਂਜੀ।
ਤੇ ਕਿੰਨਾ ਕੁ ਦੁੱਧ ਹੁਣ ਤਿਆਰ ਆ?
ਦੁੱਧ ਇਹ ਆਪਣੇ ਕੋਲੇ ਤੜਕੇ ਹੈ ਜੀ ਅੱਜ।
ਠੀਕ ਆ ਬਾਈ।
14 ਕਿਲੋ ਤਿਆਰ ਆ ਜੀ।
14 ਲੀਟਰ ਬਾਈ ਕਹਿੰਦਾ ਨਾਪ ਕੇ ਦੇਣਾ। ਠੰਡੀ ਦੇਖੋ।
ਹਾਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ
ਫਿਕਸ ਲੇਵੇ ਦੀ ਆ। ਪਿਓਰ ਦੂਜਾ ਸੂਆ।
ਅਡਰ ਕਮਾਲ ਆ ਹਨਾ?
ਹਾਂ, ਅਡਰ ਪੂਰਾ ਵਧੀਆ।
ਬਹੁਤ ਸੋਹਣਾ ਅਡਰ, ਥਣ ਪੂਰੀ ਵਿੱਥ ਤੇ ਗੁਲਾਬੀ ਥਣ। ਚਵਾਈ ਚੁਈ?
ਚਵਾਈ ਆਪਾਂ ਧਾਰਾਂ ਮਾਰ ਦਿੰਦੇ।
ਠੀਕ ਆ, ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਂਦਾ। ਜਿਵੇਂ ਮਰਜ਼ੀ ਬੱਚਾ ਛੱਡ, ਨਿਆਣਾ ਪਾ, ਕੋਈ ਚੱਕਰ ਹੀ ਨਹੀਂ, ਕਹਿੰਦੇ ਬਾਈ।
ਹਾਂਜੀ।
ਠੰਡੀ ਫੁੱਲ ਆ ਨਾ?
ਠੰਡੀ ਫੁੱਲ ਆ ਜੀ।
ਕਿਆ ਬਾਤ।
ਆ ਕੇ ਅਗਲਾ ਆਪਦੀ ਚੈੱਕ ਕਰਕੇ ਲਿਆਵੇ, ਕੋਈ ਚੱਕਰ ਨਹੀਂ ਆਪਾਂ ਨੂੰ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ, ਫੁੱਲ ਬਰੀਡ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ, ਚਵਾਈ ਚੈੱਕ ਕਰਵਾਉਂਦੇ ਆ। ਥਣ ਚੰਗਾ ਲੱਗਿਆ ਹਨਾ?
ਥਣ ਬਹੁਤ ਵਧੀਆ।
ਬੱਚਾ ਵੀ ਪਲਿਆ ਹੀ ਪਿਆ ਕਿ ਨਹੀਂ?
ਹਾਂ, ਬੱਚਾ ਪਲਿਆ ਪਿਆ।
ਤਿਆਰ ਹੋ ਜਾਣਾ।
ਬਸ ਆਏਂ ਆ ਹੁਣ ਬੱਚੇ ਨੂੰ ਬਾਹਲਾ ਥੋੜਾ ਥੋੜਾ ਛੱਡ ਕੇ ਬਸ। ਵੀ ਬਾਹਲਾ ਛੱਡਣ ਦੀ ਲੋੜ ਨਹੀਂ।
ਸਹੀ ਗੱਲ ਆ ਬਾਈ। ਕਿਆ ਬਾਤ। ਲੇਵਾ ਚੈੱਕ ਕਰ ਕਿ ਨਹੀਂ ਬਾਈ?
ਹਾਂਜੀ।
ਥਣ ਥੁਣ ਇੱਕ ਨੰਬਰ। ਬਾਕੀ ਫੇਸ ਫੂਸ ਪ੍ਰਿੰਟ ਵਾਲੀ ਵੈੜ ਆ ਕਿ ਨਹੀਂ?
ਪ੍ਰਿੰਟ ਵਾਲੀ ਆ, ਹਾਂ।
ਜਾਤ ਵਾਲੀ ਵੈੜ ਆ। ਲੈ ਚਵਾਈ ਚੈੱਕ ਕਰਿਓ। ਕਿਆ ਬਾਤ। ਮੋਟਾ ਮੋਟਾ ਚੋਣਾ ਹਨਾ?
ਪੂਰੀ ਵਧੀਆ ਚਵਾਈ ਹੈ ਜੀ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ, ਚਵਾਈ ਇੱਕ ਨੰਬਰ। ਕਿਆ ਬਾਤ ਆ। ਬਾਹਲਾ ਚੰਗਾ ਚੋਣ ਆ ਕਿ ਨਹੀਂ?
ਪੂਰਾ ਵਧੀਆ ਚੋਣਾ ਜੀ।
ਨਿਬੜਦੀ ਆ ਚਵਾਈ ਤਾਂ।
ਹਾਂਜੀ।
ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ। ਇੱਕ ਨੰਬਰ ਚੋਣ ਬਾਈ, ਇੱਕ ਨੰਬਰ। ਕਿਆ ਬਾਤ ਆ। ਚਵਾਈ ਚੰਗੀ ਆ ਨਾ?
ਚਵਾਈ ਪੂਰੀ ਵਧੀਆ।
ਹਜੇ ਤਾਂ ਸਮਾਰ ਕੇ ਉਤਰੀ ਜੇ ਨਹੀਂ।
ਹਜੇ ਆਪਾਂ ਸਮਾਰ ਨਹੀਂ ਕਰਾਇਆ, ਪਰ ਚਵਾਈ ਨੂੰ ਥੋੜਾ ਚਿਰ ਹੀ ਹੋਇਆ ਨਾ।
ਸਹੀ ਗੱਲ ਆ ਬਾਈ।
ਹਾਂ।
ਖੋਲ ਦੇ, ਤੋਰ ਕੇ ਦਿਖਾ ਦਈਏ। ਤੇ ਮੁੱਲ ਕੀ ਆ ਭਰਾ, ਜਾਇਜ਼ ਆ?
ਜੇ ਤਾਂ ਮੁੱਲ ਕਰਾਉਣਾ, 50 ਕਰਾ ਲਾ, 52 ਕਰਾ ਲਾ, ਬਸ 45,000 ਰੁਪਏ ਲਵਾਂਗੇ।
45,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਪੂਰੀ ਕੱਦ ਵਾਲੀ ਵਹਿੜ ਆ, ਮਗਰੋਂ ਮਗਰੋਂ ਦਿਖਾ ਦੇ, ਲੇਵਾ ਲੂਵਾ ਦਿਖਾ ਦੇ।
ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਤਾਂ ਰੱਖਿਆ।
ਨਾ ਨਾ, ਮੁੱਲ ਵਾਧੇ ਘਾਟੇ ਵਾਲਾ ਨਹੀਂ ਬਾਹਲਾ। ਬਸ।
ਬਾਹਲਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਬਾਈ ਕਹਿੰਦਾ।
ਹਾਂ।
ਖਿੱਚ ਕੇ ਮੁੱਲ ਹੁੰਦੇ ਆ, ਜਾਇਜ਼ ਮੁੱਲ ਆ। ਲੇਵਾ ਤਾਂ ਦੇਖ ਯਾਰ ਕਰਮ ਵਾਲੀ ਦਾ ਹਨਾ।
ਲੇਵਾ ਬਹੁਤ ਵਧੀਆ।
ਪੂਰਾ ਪੰਡ ਵਾਲਾ ਲੇਵਾ ਲੈ। ਕਿਆ ਬਾਤ। ਬਾਕੀ ਖਿੱਚ ਕੇ ਮੁੱਲ, ਜਾਇਜ਼ ਮੁੱਲ।
ਲੈ ਦਿਖਾ ਦੇ ਲੇਵਾ।
ਕਿਸੇ ਵੀਰ ਨੂੰ ਪਸੰਦ ਆਵੇ, ਕਨੈਕਟ ਕਰ ਲਿਓ।
ਆ ਜਾ ਉਰੇ। ਦੇਖ ਲੇਵਾ।
ਧੰਨਵਾਦ ਜੀ।
ਫਿੱਟ ਫਿੱਟ ਲੇਵਾ ਨਾ।
ਹਾਂ, ਫਿਕਸ ਲੇਵਾ।